ਲੱਭ ਜਾਂਦੇ ਪੈਸੇ, ਲੱਭ ਜਾਂਦੇ।
ਪੈਸੇ ਲੱਭ ਜਾਣਗੇ। ਹਾਂ,
ਨਾਲ ਇਹ ਵੀ ਲਿਖ ਦੇ, ਜਿਹਨੇ ਆਣਾ
ਸੁਖਿਆ ਆਇਆ ਕੋਈ ਨਹੀਂ। ਸੁੱਖਾ ਅੰਮ੍ਰਿਤਸਰੀਆ।
ਦੇਖ ਲਓ ਜਿਹੜੇ ਸੌਖੇ ਕੰਮ ਅਸੀਂ ਕਰਨੇ ਨੇ।
ਆਹ ਵੇਖੋ ਜੀ।
ਨਾਲ ਲਿਖ ਕੇ ਪਾਈ ਨਾ, ਕਹਿੰਦੇ ਜਿਹਨੇ ਇਟਲੀ ਆਣਾ ਨਾ, ਇਹ ਕੰਮ ਹੈ।
ਆਹ ਕੰਮ ਕਰਨਾ ਪੈਣਾ ਇਟਲੀ ਆ ਕੇ।
ਆ ਮੋਦੀ ਸਾਹਿਬ ਜੀ ਮਹਾਰਾਜ ਆਪਣੇ ਹਰਿਆਣੇ ਤੋਂ। ਵੇਖੋ ਜੀ ਮੱਕੀ ਦਾ ਕੰਮ ਕਿੱਦਾਂ ਕਰਦੇ, ਖਿੱਚਦੇ ਵੇ ਵੇ ਮਾਰੋ ਮਾਰ ਦੁੰਬੇ ਵੇ। ਆਹ ਵੇਖੋ ਜੀ ਦੁੰਬੇ। ਆਹ ਲਓ। ਇਹ ਭਾਈ ਸਾਡਾ ਵੇ ਕਮਾਲਾਂ ਕਰਦਾ ਵੇ, ਵੇਖ ਲਓ ਜੀ।
ਧੂੜਾਂ ਪੱਟੀ ਜਾਂਦਾ।
ਧੂੜਾਂ ਪੁੱਟੀ ਜਾਂਦਾ ਵੇ ਦੁੰਬਾਂ ਦੀਆਂ। ਆਹ ਦੇਖੋ, ਨਾਠ ਗਿਆਰਾਂ ਦੇ ਇੰਜਣ ਲਾਏ ਇਹਦੇ ਅੰਦਰ। ਆਹ ਵੇ ਭਿੰਦਾ ਪਾ ਸਾਡਾ ਵੇ ਕੀ ਖਿੱਲੇ ਨੂੰ ਵਕਤ ਪਾਏ ਆ ਨੇ ਅੰਦਰ। ਲੈ ਮੁੰਡੇ ਧੂੜਾਂ ਪੱਟਦੇ ਜਾਂਦੇ ਪਏ, ਵੇਖੋ ਜੀ ਵੇ ਮੱਕੀ ਦੇ ਵਿੱਚ। ਹਾਂ ਹਾਂ, ਨਹੀਂ ਲੈਬ ਤੇ ਨੀ ਲਾਇਆ ਤੇ ਸਿੱਧਾ ਹੀ। ਹਾਂ ਹਾਂ, ਇਹ ਜੀ ਸਾਡੇ ਸਕਦਰੇ ਦਾ ਕਾਪੋ ਮੇਨ ਫਰਾਂਸੀਆ। ਕਿਸੇ ਨੂੰ ਕੋਈ ਰੰਗ ਦਾ ਕੰਮ ਕਰਾਉਣਾ ਹੋਏ ਤੇ ਇਹਨੂੰ ਮਿਲੋ ਭਾਜੀ ਬਾਰਬਰੀਕਾ। ਤੇ ਮੱਕੀ ਦੇ ਕੰਮ ਵਿੱਚ ਵੀ ਇਹਨੂੰ ਮਿਲੋ ਜੀ। ਦੇਖੋ ਵੇ, ਦੇਖੋ ਭਰਾ ਸਾਡੇ ਕਿੱਦਾਂ ਲੱਗੇ ਦੁੰਬੇ ਕੱਢਣ, ਮਾਰੋ ਮਾਰ। ਵੇਖੋ ਜੀ।
ਇਹ ਦੁੰਬਾ ਜਾਂਦਾ।
ਹਾਂ।
ਜਿਹੜਾ ਵੇਖੇ ਇਟਲੀ ਆਉਂਦਾ ਨਾ ਨਾ ਲਵੇ।
ਹਾਂ, ਸਹੀ ਗੱਲ। ਬੋਲੋ ਜੀ ਮਹਾਰਾਜ, ਦੱਸੋ ਕੋਈ ਇਟਲੀ ਬਾਰੇ ਆਪਣਾ ਵਿਚਾਰ ਦੱਸੋ ਕੋਈ। ਆ ਦੇਖੋ।
ਵਿਚਾਰ ਕੀ ਦੱਸਣੇ, ਸਵੇਰੇ ਛੇ ਵਜੇ ਤੇ ਲੱਗਿਆ ਤੇ ਛੇ ਵਜੇ ਹਟਣਾ।
ਹਾਂ।
ਧੁੱਪੇ ਸੜ ਗਿਆ, ਪੱਛ ਲੱਗਦੇ ਪਏ ਨੇ।
ਹਾਂ, ਮੱਕੀ ਅੱਜ ਛੋਟੀ ਹੀ ਹੈ ਥੋੜੀ।
ਮੈਂ ਤੇ ਇਹ ਗੱਲ ਕਹਾਂਗਾ, ਇੱਥੇ ਕੋਈ ਆਉਣ ਦੀ ਕੋਸ਼ਿਸ਼ ਨਾ ਕਰੇ।
ਹੂੰ।
ਇੰਡੀਆ ਆਪਣਾ ਕਾਰੋਬਾਰ ਕਰ ਲਓ ਕੋਈ ਛੋਟਾ ਮੋਟਾ।
ਹੂੰ।
ਛੋਟੀ ਹੈ ਵੀ।
ਦੁਨੀਆ ਮੰਨਦੀ ਨਹੀਂ, ਕਹਿੰਦੇ ਅਸੀਂ ਇਟਲੀ ਜਾਣਾ।
ਬਸ ਬਸ ਜੀ।
ਆ ਭਾ ਨਵਾਂ ਆਇਆ ਇਧਰ।
ਆ ਭਾ ਆਇਆ ਜੀ, ਦੇਖੋ ਜੀ ਭਾਜੀ। ਰੁਪਈਏ ਬਾਰਾਂ ਬਾਰਾਂ ਲੱਖ ਲਾ ਗਿਆ ਜੀ, ਤਾਜ਼ਾ ਹੀ ਆਇਆ, ਆਂਦੇ ਇਹਨੂੰ ਕੰਮ ਮਿਲ ਗਿਆ ਵੇਖੋ ਜੀ।
ਇੱਧਰ ਧਿਆਨ ਕਰੋ, ਨਵਾਂ ਆਇਆ, ਬਾਰਾਂ ਲੱਖ ਲਾ ਕੇ। ਤੇ ਵਿਆਜ ਹੀ ਮਸਾਂ ਪੂਰਾ ਹੋਣਾ।
ਕਹਿੰਦੇ ਇਟਲੀ ਕੰਮ ਨਹੀਂ ਹੈਗਾ, ਆਂਦੇ ਪਰਸੋਂ ਆਇਆ ਤੇ ਅੱਜ- ਅੱਜ ਕੰਮ ਤੇ ਚੜ ਗਿਆ ਵੇਖੋ ਭਰਾ।
ਤੇ ਭਰਾ ਕਹਿੰਦਾ ਮੈਨੂੰ ਪਤਾ ਨਹੀਂ ਇੱਥੇ ਇਹ ਹਾਲ ਹੈ, ਮੈਂ ਆਉਣਾ ਹੀ ਨਹੀਂ।
ਅਮਰੀਕਾ ਨੂੰ ਜਾਣਾ ਸੀ।
ਮੈਂ ਤਾਂ ਇੰਡੀਆ ਜਾਣਾ ਸੀ।
WhatsApp ਤੇ ਜਾਣੇ ਆ।